ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਇਹ ਬੰਦਾ ਇੱਕ ਸਪੈਸ਼ਲ ਸ਼ੀਸ਼ਾ ਤੁਹਾਨੂੰ ਦਿਖਾ ਰਿਹਾ, ਜਿਹਦੇ ਨਾਲ ਜਿਹੜੇ ਇਨਵਿਜ਼ੀਬਲ ਯੂ ਐਫ ਓ ਨੇ, ਜਿਹੜੇ ਸਕਾਈ ਦੇ ਵਿੱਚ ਉੱਡਦੇ ਰਹਿੰਦੇ ਆ ਤੇ ਜਿਹਨੂੰ ਅਸੀਂ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ, ਉਹ ਇੱਕ ਲੈਂਸ ਦੇ ਸਹਾਰੇ ਨਾਲ ਉਹ ਰਿਕਾਰਡ ਕਰ ਰਿਹਾ। ਇਹ ਸੱਚ ਆ। ਪਹਿਲਾਂ ਇਹਨਾਂ ਨੇ ਦੋ ਹਜ਼ਾਰ ਨੌਂ ਦੇ ਵਿੱਚ ਇੱਕ ਰੈੱਡ ਕੈਮਰਾ ਕਰਕੇ ਕੈਮਰਾ ਕੱਢਿਆ ਸੀ, ਉਹਦੇ ਨਾਲ ਇਹਨਾਂ ਨੇ ਬਹੁਤ ਇੱਦਾਂ ਦੀਆਂ ਵੀਡੀਓ ਰਿਕਾਰਡ ਕਰਕੇ ਪਾਈਆਂ ਸੀ, ਜਿਹਦੇ ਵਿੱਚ ਕੁਛ ਗੋਲ ਛੋਟੇ ਛੋਟੀਆਂ ਚੀਜ਼ਾਂ ਸੀਗੀਆਂ ਬਾਲ ਵਰਗੀਆਂ, ਉਹ ਬੰਦਿਆਂ ਨੂੰ ਫੋਲੋ ਕਰਦੀਆਂ ਸੀ। ਉਹ ਤੁਹਾਨੂੰ ਫੋਲੋ ਕਰਦੀਆਂ ਤੁਹਾਡੇ ਘਰ ਤੱਕ, ਅਤੇ ਉਹ ਆਮ ਅੱਖ ਦੇ ਨਾਲ ਆਪਾਂ ਨੰਗੀ ਅੱਖ ਨਾਲ ਨਹੀਂ ਦੇਖ ਪਾ ਰਹੇ ਸੀ, ਪਰ ਉਹ ਉਸ ਕੈਮਰੇ ਦੇ ਵਿੱਚ ਉਹ ਰਿਕਾਰਡ ਕੀਤਾ। ਉਹ ਮੈਂ ਲੱਭਦਾ ਸੀ, ਮੈਨੂੰ ਡਾਕੂਮੈਂਟਰੀ ਮਿਲੀ ਨਹੀਂ, ਜਿੱਦਾਂ ਹੀ ਮਿਲੀ ਆਪਾਂ ਉਹ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਇਹ ਚੀਜ਼ ਵਾਕਈ ਹੀ ਇੱਦਾਂ ਦੀ ਚੀਜ਼ ਵਜੂਦ ਰੱਖਦੀ ਆ ਕਿ ਉਹ ਜਿਹੜੀਆਂ ਹਿਡਨ ਜਿਹੜੇ ਯੂ ਐਫ ਓ ਨੇ, ਇਨਵਿਜ਼ੀਬਲ ਯੂ ਐਫ ਓ ਆ ਜਿਹੜੇ, ਉਹਨਾਂ ਨੂੰ ਦੇਖ ਸਕਦੀ ਹੈ ਅਤੇ ਸਾਨੂੰ ਦਿਖਾ ਸਕਦੀ ਆ। ਧੰਨਵਾਦ।
ਇੱਕ।